ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਲਈ 15 ਤਰੀਕ ਦਾ ਐਲਾਨ ਹੋ ਚੁੱਕਿਆ। ਮੇਰੀ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ, ਪਿੰਡਾਂ ਵਾਲਿਆਂ ਨੂੰ ਵੀ ਜਿਹੜੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਤੁਸੀਂ ਚੋਣਾਂ ਕਰਾ ਸਕਦੇ ਹੋ ਤਾਂ ਜ਼ਰੂਰ ਕਰਾਇਓ। ਇਹਦੇ ਨਾਲ ਸਾਡਾ ਭਾਈਚਾਰਾ ਵੀ ਬਚੂਗਾ, ਪਿੰਡ ਦਾ ਪੈਸਾ ਵੀ ਬਚੂਗਾ ਅਤੇ ਪਿੰਡ ਦਾ ਵਿਕਾਸ ਵੀ ਹੋਊਗਾ। ਚੋਣਾਂ ਕਰਾਉਣ ਦੇ ਨਾਲ ਨੁਕਸਾਨ ਕੀ ਹੁੰਦਾ? ਦੋ ਧਿਰਾਂ ਬਣ ਜਾਂਦੀਆਂ, ਕਈ ਵਾਰੀ ਤਿੰਨ ਬਣ ਜਾਂਦੀਆਂ ਨੇ। ਉਹ ਚੋਣਾਂ ਦੇ ਵਿੱਚ ਇੰਨੀ ਈਰਖਾ ਵੱਧ ਜਾਂਦੀ ਹੈ ਤੇ ਇੱਕ ਦੂਜੇ ਨੂੰ ਉਹ ਸ਼ਰੀਕ ਸਮਝਣ ਲੱਗ ਜਾਂਦੇ ਆ। ਹਾਂ, ਜਿਹੜੇ ਨੇ ਸਰਪੰਚੀ ਦੇ ਲਈ 15-20 ਲੱਖ ਰੁਪਈਆ ਖਰਚਿਆ ਸਰਪੰਚ ਨੇ, ਪਹਿਲਾਂ ਤਾਂ ਉਹ ਪੂਰੇ ਹੀ ਕਰੂਗਾ ਨਾ, ਫਿਰ ਹੀ ਪਿੰਡ ਦਾ ਵਿਕਾਸ ਕਰੂਗਾ ਨਾ। ਦੂਜਾ ਕਾਰਨ ਕੀ ਹੁੰਦਾ? ਉਹ ਇੱਕ ਦੂਜੇ ਨੂੰ ਸ਼ਰੀਕ ਸਮਝਣ ਲੱਗ ਜਾਂਦੇ ਆ। ਜਿੱਤਿਆ ਹੋਇਆ ਬੰਦਾ ਆਪਦੇ ਕੰਮ ਕਰਦਾ, ਦੂਜਿਆਂ ਦੇ ਨਹੀਂ ਕਰਦਾ। ਜੇ ਤੁਸੀਂ ਸਰਬਸੰਮਤੀ ਨਾਲ ਚੁਣਦੇ ਹੋ, ਜੇ 12 ਗਏ ਜਾਂ ਮੰਨ ਕੇ ਚਲੋ 10 ਮੈਂਬਰ ਆ, ਪੰਜ ਪੰਜ ਚੁਣ ਲਓ, ਤੁਹਾਡੇ 'ਚ ਕੋਈ ਸ਼ਰੀਕੇਬਾਜ਼ੀ ਵੀ ਨਹੀਂ ਹੋਊਗੀ, ਤੁਸੀਂ ਸਾਰੇ ਪਿੰਡ ਦੇ ਕੰਮ ਕਰ ਸਕਦੇ ਹੋਗੇ। ਅਤੇ ਜੇ ਜਿਹੜੀ ਦੂਜੀ ਧਿਰ ਆ, ਜਿੱਦੇ ਉਹਨਾਂ ਦੀ ਸਰਕਾਰ ਆ ਗਈ ਜਾਂ ਉਹਨਾਂ ਦਾ ਹੋਇਆ ਵੀ ਉੱਦੇ ਉਹਨਾਂ ਨੂੰ ਚੁਣ ਲਓ, ਸਰਪੰਚ ਉਹਨੂੰ ਚੁਣੋ ਜਿਹੜੇ ਦਾ ਸਰਕਾਰ ਤੱਕ ਕੋਈ ਰਾਬਤਾ ਹੈਗਾ ਗਾ, ਪਹੁੰਚ ਹੈਗੀ ਆ, ਜਿਹੜਾ ਪਿੰਡ ਦੀ ਗੱਲ ਨੂੰ ਅੱਗੇ ਕਰ ਸਕੇ ਅਤੇ ਪਿੰਡ ਦਾ ਵਿਕਾਸ ਕਰਾ ਸਕੇ, ਉਹਨੂੰ ਸਰਪੰਚ ਚੁਣ ਲਓ, ਬਾਕੀਆਂ ਨੂੰ ਮੈਂਬਰ ਚੁਣ ਲਓ। ਮੈਂ ਤਾਂ ਆਪਦੇ ਪਿੰਡ ਟਾਂਡੀਆਂ, ਜ਼ਿਲ੍ਹਾ ਮਾਨਸਾ ਦੇ ਪੂਰੇ ਪਿੰਡ ਵਾਸੀਆਂ ਨੂੰ, ਸੂਝਵਾਨ ਵੀਰਾਂ ਨੂੰ ਬੇਨਤੀ ਕਰਦਾ, ਹੋ ਸਕਿਆ ਤਾਂ ਤੁਸੀਂ ਸਰਬਸੰਮਤੀ ਕਰੋ ਪਿੰਡ ਦੇ ਵਿੱਚ। ਜਿੱਥੇ ਜੇ ਸਾਡੀ ਲੋੜ ਆ ਅਤੇ ਅਸੀਂ ਆਪਦਾ ਪੂਰਾ ਰੋਲ ਅਦਾ ਕਰਨ ਨੂੰ ਤਿਆਰ ਹਾਂ। ਆਪਣੇ ਪਿੰਡ ਦੇ ਮੇਰੇ ਲਈ ਸਭ ਤੋਂ ਵੱਡੇ ਤਿੰਨ ਮੁੱਦੇ ਆ। ਮੈਂ ਪਹਿਲ ਦੇ ਆਧਾਰ 'ਤੇ ਮੰਨਦਾ ਸਰਕਾਰੀ ਸਕੂਲ, ਦੂਜੇ ਨੰਬਰ 'ਤੇ ਆ ਨਹਿਰੀ ਪਾਣੀ, ਤੀਜੇ ਨੰਬਰ 'ਤੇ ਆ ਸਿਹਤ ਸਹੂਲਤਾਂ, ਜਿਹਦੇ ਵਿੱਚ ਗਲੀਆਂ ਨਾਲੀਆਂ ਤੋਂ ਲੈ ਕੇ ਸਾਰਾ ਕੁਛ ਹੀ ਆ ਜਾਂਦਾ, ਕਿਉਂਕਿ ਬਿਮਾਰੀਆਂ ਫੈਲਦੀਆਂ ਹੀ ਉੱਥੋਂ ਆ ਗਈਆਂ। ਅਤੇ ਹੋਰ ਵੀ ਚਲੋ ਜੇ ਆਪਾਂ ਡਿਸਪੈਂਸਰੀਆਂ ਬਣਾਉਣੀਆਂ, ਸਾਰਾ ਕੁਛ ਉਹਦੇ ਵਿੱਚ ਆ ਜਾਂਦਾ ਗਾ। ਪਿਆਰ ਵੰਡੋ, ਪਿਆਰ ਮਿਲੂਗਾ। ਚਲੋ ਯਾਰ, ਐਤਕੀ ਹੱਲਾ ਮਾਰ ਕੇ ਆਪਾਂ ਇੱਕ ਨਵੀਂ ਪੈੜ ਪਾਈਏ, ਨਵਾਂ ਇਤਿਹਾਸ ਰਚੀਏ। ਸਾਰੇ ਪਿੰਡ ਵੱਧੋ ਵੱਧ ਪੰਜਾਬ ਦੇ ਵਿੱਚ ਸਰਬਸੰਮਤੀ ਦੇ ਨਾਲ ਚੋਣਾਂ ਹੋਣ। ਜ਼ਰੂਰ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਆਪਦੇ ਪਿੰਡ ਵਾਲੇ ਵੋਟਰਾਂ ਨੂੰ ਕਹਿਣਾ ਚਾਹੁੰਦਾ, ਪਹਿਲਾਂ ਤੁਸੀਂ ਪਾਰਟੀਆਂ ਬਾਜ਼ੀਆਂ ਪਿੱਛੇ ਲੱਗ ਕੇ, ਚਾਚੇ ਤਾਇਆਂ ਪਿੱਛੇ ਲੱਗ ਕੇ ਪੰਚਾਇਤੀ ਦੀਆਂ ਚੋਣਾਂ ਕਰਾਉਂਦੇ ਰਹੇ ਹੋ ਨਾ, ਦੂਜਿਆਂ ਦੇ ਮੂੰਹ ਵੱਲ ਦੇਖਦੇ ਰਹੇ ਹੋ ਨਾ, ਐਤਕੀ ਆਪਦੇ ਬੱਚਿਆਂ ਦੇ ਮੂੰਹ ਵੱਲ ਦੇਖ ਕੇ ਚੱਲਿਓ। ਸੱਚ ਜਾਣਿਓ, ਜੇ ਸਾਡੇ ਘਰਾਂ 'ਚ ਬਿਮਾਰੀਆਂ ਨੇ ਨਾ, ਅਸੀਂ ਬਿਮਾਰ ਆਂਗੇ, ਉਹਨਾਂ ਦਾ ਵੀ ਤੁਹਾਡੇ ਗੰਦੇ ਪਾਣੀ, ਗੰਦੇ ਨਾਲੀਆਂ ਦੇ ਕਰਕੇ ਹੈਗਾ। ਜੇ ਅੱਜ ਤੁਹਾਡੇ ਪਿੰਡ ਤੁਹਾਡੇ ਸਿਰ ਬਹੁਤਾ ਕਰਜ਼ਾ ਹੈਗਾ ਨਾ, ਉਹਦਾ ਕਾਰਨ ਇੱਕ ਪ੍ਰਾਈਵੇਟ ਸਕੂਲ ਵੀ ਹੈ, ਤੁਹਾਡਾ ਸਰਕਾਰੀ ਸਕੂਲ ਫੇਲ ਹੋ ਚੁੱਕਿਆ। ਤੁਹਾਨੂੰ 25,000, 50,000, ਲੱਖ ਰੁਪਈਆ ਸਾਲ ਦਾ ਦੇਣਾ ਪੈਂਦਾ ਗਾ।
ਤੀਜਾ ਕਾਰਨ ਜੇ ਤੁਹਾਡੇ ਸਿਰ ਕਰਜ਼ਾ ਹੈਗਾ ਨਾ, ਉਹ ਹੈਗਾ ਨਹਿਰੀ ਪਾਣੀ ਦਾ ਸਮੇਂ ਸਿਰ ਨਾ ਮਿਲਣਾ, ਪਿੰਡ ਦੇ ਵਿੱਚ ਏਕਤਾ ਨਾ ਹੋਣੀ, ਸਮੇਂ ਸਿਰ ਸਫਾਈ ਨਾ ਕਰ ਸਕਣੀ, ਸਮੇਂ ਸਿਰ ਅਸੀਂ ਨਹਿਰੀ ਮਹਿਕਮੇ ਕੋਲੇ ਜਾ ਕੇ ਬੇਨਤੀ ਨਾ ਕਰ ਸਕਣੀ, ਕਿਉਂਕਿ ਅਸੀਂ ਪਾਟੇ ਹੋਏ ਹਾਂ, ਧੜਿਆਂ 'ਚ ਵੰਡੇ ਹੋਏ ਆਂਗੇ। ਜੇ ਸਰਬਸੰਮਤੀ ਨਾਲ ਮੈਂ ਕਹਿਣਾ ਜੇ ਚੋਣ ਹੋ ਜੇ ਨਾ ਪਿੰਡ ਦੇ ਵਿੱਚ, ਇੱਕ ਵੀ ਬੰਦਾ ਬਿਮਾਰੀ ਕੰਨੀਓਂ, ਇਲਾਜ ਕੰਨੀਓਂ ਨਹੀਂ ਰਹਿਣਾ, ਕਿਉਂਕਿ ਸਾਰੇ ਪਿੰਡ ਦਾ ਏਕਾ ਹੋ ਜਾਣਾ ਗਾ। ਗਰੀਬ ਤੋਂ ਗਰੀਬ ਬੰਦਾ ਵੀ ਜੇ ਕੋਈ ਬਿਮਾਰ ਹੁੰਦਾ ਸੀ, ਪਿੰਡ 'ਚੋਂ ਆਪਾਂ ਝੱਟ ਪੈਸੇ ਇਕੱਠੇ ਕਰਕੇ ਉਹਦਾ ਇਲਾਜ ਕਰਾ ਲਾਂਗੇ। ਜੇ ਅਸੀਂ ਧੜਿਆਂ 'ਚ ਵੰਡੇ ਹੋਏ, ਮੰਨ ਕੇ ਚੱਲੋ ਮੈਂ ਪਿੰਡ 'ਚੋਂ ਪੈਸੇ ਇਕੱਠੇ ਕਰਨ ਜਾਂਦਾ ਕਿਸੇ ਬੰਦੇ ਲਈ, ਪਹਿਲਾਂ ਤਾਂ ਮੇਰੀ ਪਾਰਟੀ ਦੇਖਣਗੇ, ਫਿਰ ਮੇਰਾ ਪਿੰਡ ਦਾ ਧੜਾ ਦੇਖਣਗੇ। ਜਿਹੜੇ ਮੇਰੀ ਪਾਰਟੀ ਮੇਰੇ ਧੜੇ ਵਾਲੇ ਆ, ਉਹ ਮੈਨੂੰ 100-100, 50-50 ਦੇਣਗੇ, ਬਾਕੀ ਨਹੀਂ ਦੇਣੇ ਨਹੀਂ, ਕਹਿਣਗੇ ਤਾਂ ਫਲਾਨਿਆਂ ਨਾਲ ਜੁੜਿਆ ਹੋਇਆ ਗਾ। ਬਹੁਤਾ ਮੇਰੇ ਨਾਲ ਇੱਦਾਂ ਹੁੰਦਾ ਗਾ। ਸਾਰਿਆਂ ਨੂੰ ਬੇਨਤੀ ਹੈ ਯਾਰ, ਖਾਸ ਕਰਕੇ ਮੇਰੇ ਪਿੰਡ ਵਾਲਿਆਂ ਨੂੰ, ਰਚ ਗਏ ਇਤਿਹਾਸ, ਆ ਜਾਓ ਯਾਰ, ਮਾਰੋ ਹੱਲਾ। ਜੇ ਜਿਵੇਂ ਵੀ ਰਾਏ ਹੋਈ, ਕੁਛ ਵੀ ਹੋਇਆ, ਕਿਸੇ ਵੀ ਪਿੰਡ ਤੋਂ ਬੰਦਾ ਇਹ ਵੀਡੀਓ ਦੇਖ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੋਟਾਂ ਚੋਣਾਂ ਨਾਲ ਹੋਣੀਆਂ ਚਾਹੀਦੀਆਂ ਜਾਂ ਸਰਬਸੰਮਤੀ ਦੇ ਨਾਲ ਹੋਣਾ ਚਾਹੀਦੀਆਂ।